ਇਹ ਖੰਡਰਨੁਮਾ ਹਾਲਾਤ ਜਿਸ ਇਮਾਰਤ ਦੇ ਤੁਸੀਂ ਦੇਖ ਰਹੇ ਹੋ, ਇਹ ਕੋਈ ਆਮ ਇਮਾਰਤ ਨਹੀਂ, ਬਲਕਿ ਇਹ ਟੁੱਟਦੀ, ਗਿਰਦੀ, ਢਹਿੰਦੀ ਹੋਈ ਇਮਾਰਤ, ਜਿਸ ਦੀਆਂ ਛੱਤਾਂ ਦੇ ਵਿੱਚ ਛੇਦ ਹੋ ਚੁੱਕੇ ਹੈ, ਜਿਸ ਦੇ ਛੱਤਾਂ ਦੇ ਉੱਤੇ ਘਾਹ ਜੰਮ ਚੁੱਕਿਆ ਹੈ, ਜੋ ਕਿ ਤਰਸਯੋਗ ਹਾਲਤ ਦੇ ਵਿੱਚ ਹੈ। ਇਹ ਕੁਝ ਹੋਰ ਨਹੀਂ ਬਲਕਿ ਹਿੰਦੂਆਂ ਦਾ ਇੱਕ ਮਹਾਨ ਤੀਰਥ ਕਹਿ ਸਕਦੇ ਹਾਂ, ਕਿਉਂਕਿ ਇਹ ਇੱਕ ਪ੍ਰਾਚੀਨ ਪ੍ਰਸਿੱਧ ਸ਼੍ਰੀ ਰਾਮ ਦਰਬਾਰ ਮੰਦਿਰ ਹੈ। ਇਹ ਮੰਦਿਰ ਸਨੌਰੀ ਅੱਡਾ ਦੇ ਵਿੱਚ ਸਥਿਤ ਹੈ। ਕੁਝ ਲੋਕ ਦੱਸਦੇ ਨੇ ਕਿ ਇਹ ਮੰਦਿਰ ਲਗਭਗ ਦੋ ਸੌ ਸਾਲ ਪੁਰਾਣਾ ਮੰਦਿਰ ਹੈ। ਫਿਰ ਪਤਾ ਲੱਗਿਆ ਕਿ ਇਸ ਮੰਦਿਰ ਨੂੰ ਪ੍ਰਸ਼ਾਸਨ ਨੇ ਅਨਸੇਫ ਘੋਸ਼ਿਤ ਕਰਕੇ ਲਗਭਗ ਇੱਕ ਸਾਲ ਤਾਲਾ ਲਾਈ ਰੱਖਿਆ। ਉਸ ਤੋਂ ਬਾਅਦ ਵੰਦੇ ਮਾਤਰਮ ਦਲ ਦੇ ਸਨਾਤਨੀਆਂ ਨੂੰ ਅਤੇ ਸ਼ਹਿਰ ਵਾਸੀਆਂ ਨੂੰ ਇਸ ਹਾਲਾਤ ਬਾਰੇ ਜਦੋਂ ਪਤਾ ਲੱਗਿਆ ਤਾਂ ਉਹਨਾਂ ਨੇ ਇੱਕ ਮੁਹਿੰਮ ਛੇੜੀ ਤੇ ਸੰਘਰਸ਼ ਵਿੱਢ ਦਿੱਤਾ ਤੇ ਫਿਰ ਪ੍ਰਸ਼ਾਸਨ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚਿਆ, ਪਰ ਪ੍ਰਸ਼ਾਸਨ ਅਤੇ ਸਨਾਤਨੀਆਂ ਦੇ ਵਿੱਚ ਸੁਲ੍ਹਾ ਹੋ ਗਈ ਤੇ ਉਹਨਾਂ ਨੇ ਮੰਦਿਰ ਦੇ ਕਪਾਟ ਜਿਹੜੇ ਇੱਕ ਸਾਲ ਤੋਂ ਬੰਦ ਸੀ ਉਹ ਖੋਲ ਦਿੱਤੇ। ਜਿਸ ਤਰ੍ਹਾਂ ਹੀ ਮੰਦਿਰ ਦੇ ਕਪਾਟ ਖੁੱਲੇ, ਸ਼ਰਧਾਲੂ ਅੰਦਰ ਵੜੇ ਤਾਂ ਉਹਨਾਂ ਦੇ ਹਿਰਦੇ ਵਲੁੰਦਰੇ ਗਏ, ਕਿਉਂਕਿ ਭਗਵਾਨ ਰਾਜਾ ਰਾਮ ਜਿੰਦਿਆਂ ਦੇ ਵਿੱਚ ਬੰਦ ਸਨ, ਜਾਲੇ ਲੱਗੇ ਹੋਏ ਸੀ, ਗੋਡੇ ਗੋਡੇ ਗਾਰਾ ਮੰਦਿਰ ਦੇ ਅੰਦਰ ਜੰਮਿਆ ਹੋਇਆ ਸੀ। ਮੰਦਿਰ ਦੀ ਹਾਲਤ ਦੇਖਦੇ ਹੀ ਬਹੁਤ ਸਾਰੇ ਸ਼ਰਧਾਲੂ ਤਾਂ ਅੱਖਾਂ ਭਰ ਆਏ, ਕੁਝ ਰੋਣ ਲੱਗੇ, ਪਰ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਜਦੋਂ ਇਹ ਜਿੰਦੇ ਖੁੱਲੇ ਤਾਂ ਫਿਰ ਭਗਤਾਂ ਤੋਂ ਰਿਹਾ ਨਾ ਗਿਆ। ਉਹਨਾਂ ਨੇ ਆਪ ਮੁਹਾਰੇ ਹੋ ਕੇ ਇਸ ਦੀ ਸਫਾਈ ਦਾ ਬੀੜਾ ਚੁੱਕ ਲਿਆ ਤੇ ਦੇਖਦੇ ਹੀ ਦੇਖਦੇ ਚੰਦ ਘੰਟਿਆਂ ਦੇ ਵਿੱਚ ਇਸ ਮੰਦਿਰ ਦੀ ਸਾਫ਼ ਸਫਾਈ ਸ਼ੁਰੂ ਕਰ ਦਿੱਤੀ। ਚਾਹੇ ਫਿਰ ਉਹ ਟੁੱਟੀਆਂ ਛੱਤਾਂ ਤੇ ਲਮਕ ਰਹੇ ਜਾਲੇ, ਚਾਹੇ ਫਿਰ ਵਿਹੜੇ ਦੇ ਵਿੱਚ ਗੋਡੇ ਗੋਡੇ ਗਿੱਟੇ ਗਿੱਟੇ ਇਕੱਠੀ ਹੋਈ ਮਿੱਟੀ, ਚਾਹੇ ਟੁੱਟੇ ਫੁੱਟੇ ਫਰਨੀਚਰ, ਇਹ ਸਾਰਾ ਕੁਝ ਸ਼ਰਧਾਲੂਆਂ ਵੱਲੋਂ ਮਿੰਟੋ ਮਿੰਟੀ ਸਮੇਟ ਦਿੱਤਾ ਗਿਆ। ਦੱਸ ਦਈਏ, ਇਸ ਮੰਦਿਰ ਦੀ ਹਾਲਤ ਇਸ ਵਕਤ ਬੜੀ ਹੀ ਖੰਡਿਤ ਹੋਈ ਹੋਈ ਹੈ, ਕਿਉਂਕਿ ਇਸ ਦੀਆਂ ਛੱਤਾਂ ਕਿਸੇ ਵਕਤ ਵੀ ਗਿਰ ਸਕਦੀਆਂ ਨੇ। ਇਸੇ ਕਰਕੇ ਪ੍ਰਸ਼ਾਸਨ ਨੇ ਇਸ ਨੂੰ ਬੰਦ ਕੀਤਾ ਹੋਇਆ। ਪਰ ਸਨਾਤਨੀ ਕਿਸ ਤਰ੍ਹਾਂ ਬਰਦਾਸ਼ਤ ਕਰਦੇ ਕਿ ਉਹਨਾਂ ਦੇ ਰਾਮ ਲਲਾ ਰਾਮ ਨੌਮੀ ਤੋਂ ਪਹਿਲਾਂ ਸਲਾਖਾਂ ਦੇ ਪਿੱਛੇ ਨੇ ਤੇ ਢਹਿ ਢੇਰੀ ਹੋਈ ਇਮਾਰਤ ਦੇ ਵਿੱਚ ਰਾਜਾ ਰਾਮ, ਮਾਤਾ ਜਾਨਕੀ, ਲਕਸ਼ਮਣ ਜੀ ਤੇ ਵੀਰ ਬਜਰੰਗਬਲੀ ਬਿਰਾਜਮਾਨ ਹੋਏ ਹੋਏ ਨੇ। ਇਹ ਉਹਨਾਂ ਦੀ ਮਜਬੂਰੀ ਨਹੀਂ ਹੋ ਸਕਦੀ, ਬਲਕਿ ਇਹ ਸਨਾਤਨੀਆਂ ਦੀ ਅਣਦੇਖੀ ਹੈ। ਪਰ ਜਦੋਂ ਜਾਗੀਏ ਉਦੋਂ ਹੀ ਸਵੇਰਾ। ਸੋ ਜਾਗ ਗਏ ਸਨਾਤਨੀ ਤੇ ਪ੍ਰਸ਼ਾਸਨ ਨੇ ਸਾਥ ਦਿੱਤਾ, ਇਸ ਮੰਦਿਰ ਨੂੰ ਖੁਲਵਾ ਦਿੱਤਾ, ਸਾਫ਼ ਸੁਥਰਾ ਕੀਤਾ, ਸਫਾਈ ਕੀਤੀ ਗਈ। ਭਗਵਾਨ ਸ਼੍ਰੀ ਰਾਮ ਦਾ ਅਭਿਸ਼ੇਕ ਹੋਇਆ, ਜਲ ਅਭਿਸ਼ੇਕ, ਦੁੱਧ ਅਭਿਸ਼ੇਕ, ਸ਼ਿੰਗਾਰ, ਵਸਤਰ ਬਦਲੇ ਗਏ ਤੇ ਵਧੀਆ ਧੂਫ ਬੱਤੀ ਉੱਥੇ ਕੀਤੀ ਗਈ। ਪੰਡਿਤ ਜੀ ਦੁਆਰਾ ਪੂਰੀ ਵਿਧੀ ਵਿਧਾਨ ਨਾਲ ਇਸ ਦੇ ਵਿੱਚ ਫਿਰ ਦੁਬਾਰਾ ਸਾਫ਼ ਸਫਾਈ ਕਰਕੇ ਪੂਜਾ ਅਰਚਨਾ ਆਰਤੀ ਸ਼ੁਰੂ ਕਰ ਦਿੱਤੀ, ਜਿਹੜੀ ਕਿ ਇੱਕ ਸਾਲ ਤੋਂ ਲਗਾਤਾਰ ਬੰਦ ਸੀ।
ਹੁਣ ਵੱਡੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਇਸ ਮੰਦਿਰ ਦੀ ਇਸ ਇਮਾਰਤ ਨੂੰ ਫਿਰ ਸੰਜੋਇਆ ਜਾਏ, ਫਿਰ ਸਿੱਧਾ ਕੀਤਾ ਜਾਏ ਤੇ ਟੁੱਟੀਆਂ ਛੱਤਾਂ ਜੋੜੀਆਂ ਜਾਣ ਤੇ ਭਗਵਾਨ ਸ਼੍ਰੀ ਰਾਮ ਆਪਣੇ ਰਾਜ ਦਰਬਾਰ ਦੇ ਵਿੱਚ ਵਿਰਾਜਮਾਨ ਹੋਣ, ਨਾ ਕਿ ਕਿਸੇ ਟੁੱਟੀ ਹੋਈ ਖੰਡਰਨੁਮਾ ਇਮਾਰਤ ਦੇ ਵਿੱਚ। ਮੰਦਿਰ ਦੇਖੋਗੇ ਕਿਸ ਤਰ੍ਹਾਂ ਥਾਂ ਥਾਂ ਤੋਂ ਟੁੱਟਿਆ ਹੋਇਆ, ਚਾਹੇ ਉਹਦੀ ਪਰਕਰਮਾ ਹੋਵੇ, ਚਾਹੇ ਫਰਸ਼ ਹੋਣ, ਚਾਹੇ ਛੱਤਾਂ ਹੋਣ, ਹਰ ਥਾਂ ਤੇ ਕੁਛ ਨਾ ਕੁਛ ਟੁੱਟਿਆ ਹੋਇਆ। ਪਰ ਇਸ ਨੂੰ ਜੋੜਨ ਦੀ ਜ਼ਿੰਮੇਵਾਰੀ, ਇਸ ਦੀ ਮੁਰੰਮਤ ਕਰਵਾਉਣ ਦੀ ਜ਼ਿੰਮੇਵਾਰੀ ਵੰਦੇ ਮਾਤਰਮ ਦਲ ਅਤੇ ਸ਼ਹਿਰ ਦੇ ਸਨਾਤਨੀਆਂ ਨੇ ਚੱਕੀ ਹੈ। ਤੇ ਹੁਣ ਤੁਹਾਡਾ ਸਭ ਦਾ ਫਰਜ਼ ਬਣਦਾ ਹੈ ਕਿ ਉਹ ਵੰਦੇ ਮਾਤਰਮ ਦਲ ਦਾ ਸਾਥ ਦੇਣ ਤੇ ਇਸ ਮੰਦਿਰ ਦੀ ਢਹਿ ਢੇਰੀ ਹੋ ਰਹੀ ਇਸ ਇਮਾਰਤ ਨੂੰ ਬਚਾਉਣ ਤੇ ਰਾਜਾ ਰਾਮ ਉਸੇ ਤਰ੍ਹਾਂ ਆਪਣੇ ਸ਼ਾਹੀ ਦਰਬਾਰ ਦੇ ਵਿੱਚ ਵਿਰਾਜਮਾਨ ਹੋਣ ਤੇ ਇਸ ਇਮਾਰਤ ਨੂੰ ਗਿਰਨ ਤੋਂ ਬਚਾ ਲਿੱਤਾ ਜਾਵੇ। ਤੇ ਇਸ ਲਈ ਆਪ ਸਭ ਸ਼ਹਿਰ ਵਾਸੀਆਂ ਨੂੰ, ਸਮਸਤ ਜਗਤ ਦੇ ਵਿੱਚ ਵਸਦੇ ਰਾਮ ਭਗਤਾਂ ਨੂੰ, ਹਨੂਮਾਨ ਭਗਤਾਂ ਨੂੰ ਗੁਜ਼ਾਰਿਸ਼ ਹੈ ਕਿ ਦਿੱਤੇ ਹੋਏ ਨੰਬਰਾਂ ਦੇ ਉੱਤੇ ਸੰਪਰਕ ਕਰੋ ਜਾਂ ਫਿਰ ਵੰਦੇ ਮਾਤਰਮ ਦਲ ਦੇ ਅਕਾਊਂਟ ਦੇ ਵਿੱਚ ਤੁਸੀਂ ਕੁਝ ਵੀ ਦਾਨ ਰਾਸ਼ੀ ਦੇ ਸਕਦੇ ਹੋ ਜਾਂ ਫਿਰ ਮੌਕੇ ਤੇ ਪਹੁੰਚ ਕੇ ਆਪਣੀ ਸ਼ਰਧਾ ਮੁਤਾਬਕ ਰੇਤਾ, ਸੀਮੈਂਟ, ਇੱਟ, ਬਜਰੀ, ਜੋ ਵੀ ਸਮਾਨ ਇੱਥੇ ਲੱਗਣਾ ਉਸ ਦੀ ਸੇਵਾ ਲੈ ਸਕਦੇ ਹੋ। ਸੋ ਸੇਵਾ ਲੈਣ ਲਈ ਸੰਪਰਕ ਕਰਿਓ ਜਿਹੜੇ ਨੰਬਰ ਦਿੱਤੇ ਗਏ ਹੈ। ਸੋ ਰਾਜਾ ਰਾਮ ਦੇ ਇਸ ਦਰਬਾਰ ਨੂੰ ਫੇਰ ਇੱਕ ਵਾਰ ਰਾਜਾ ਰਾਮ ਦੇ ਮਹਿਲ ਵਾਂਗ, ਭਗਵਾਨ ਸ਼੍ਰੀ ਰਾਮ ਦੇ ਮਹਿਲ ਵਾਂਗ ਬਣਾਉਣਾ ਹੈ। ਇਸ ਮੰਦਿਰ ਦੀ ਵਿਸ਼ੇਸ਼ਤਾ ਇਹ ਹੈ ਕਿ ਇਸ ਦੇ ਵਿੱਚ ਜੋ ਭਗਵਾਨ ਦੀ ਪ੍ਰਤਿਮਾ ਹੈ ਉਹ ਕਾਲੇ ਪੱਥਰ ਦੀ ਬਣੀ ਹੋਈ ਹੈ। ਦੋਸਤੋ, ਅੱਜ ਤੋਂ ਪਹਿਲਾਂ ਅਸੀਂ ਸਿਰਫ ਅਯੋਧਿਆ ਦੇ ਵਿੱਚ ਕਾਲੇ ਪੱਥਰ ਦੀ ਬਣੀ ਹੋਈ ਰਾਮ ਲੱਲਾ ਦੀ ਮੂਰਤੀ ਦੇ ਦਰਸ਼ਨ ਕੀਤੇ ਸੀ। ਉਸ ਤੋਂ ਬਾਅਦ ਇੱਥੇ ਰਾਮ ਲੱਲਾ ਦੀ ਇਸ ਪ੍ਰਤਿਮਾ ਦੇ ਦਰਸ਼ਨ ਹੁੰਦੇ ਹੈ ਕਾਲੇ ਪੱਥਰ ਦੇ ਰੂਪ ਦੇ ਵਿੱਚ। ਸੋ ਇਤਿਹਾਸਕ ਪ੍ਰਾਚੀਨ ਮੰਦਿਰ ਹੈ, ਇੱਥੇ ਪਹੁੰਚ ਕੇ ਆਤਮਾ ਨੂੰ ਸ਼ਾਂਤੀ ਮਿਲਦੀ ਹੈ। ਮਹੱਲਾ ਨਿਵਾਸੀਆਂ ਦਾ ਕਹਿਣਾ ਹੈ ਕਿ ਜਦੋਂ ਦਾ ਇਹ ਮੰਦਿਰ ਬੰਦ ਹੋਇਆ ਉਦੋਂ ਦੇ ਸਾਡੇ ਇਲਾਕੇ ਦੇ ਵਿੱਚ ਮੰਦਹਾਲੀ, ਮੰਦਭਾਗੀ ਤੇ ਬਹੁਤ ਸਾਰੀਆਂ ਅਜੀਬ ਘਟਨਾਵਾਂ ਹੋਣ ਲੱਗੀਆਂ। ਪਰ ਉਹਨਾਂ ਨੂੰ ਇਹ ਵੀ ਉਮੀਦ ਹੈ ਕਿ ਹੁਣ ਇਹ ਮੰਦਿਰ ਖੁੱਲ ਗਿਆ ਹੈ ਤੇ ਹੁਣ ਸਾਡੇ ਭਾਗ ਵੀ ਖੁੱਲ ਜਾਣਗੇ। ਤੇ ਦੇਖੋ ਕਿਸ ਤਰ੍ਹਾਂ ਮੰਦਿਰ ਦੇ ਵਿੱਚ ਭਗਤਾਂ ਦਾ ਤਾਂਤਾ ਲੱਗਿਆ ਤੇ ਆਰਤੀ, ਪੂਜਾ ਅਰਚਨਾ ਸ਼ੁਰੂ ਹੋ ਗਈ ਤੇ ਹੁਣ ਰਾਮ ਭਗਵਾਨ ਕਿਰਪਾ ਕਰਨਗੇ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਦਿਲ ਖੋਲ ਕੇ ਇਸ ਮੰਦਿਰ ਲਈ ਦਾਨ ਦਿਓ, ਆਪ ਆ ਕੇ ਸੇਵਾ ਸੰਭਾਲੋ। ਇੱਥੇ ਪੈਸੇ ਨਹੀਂ ਦੇਣੇ ਤਾਂ ਕੋਈ ਗੱਲ ਨਹੀਂ, ਆ ਕੇ ਤੁਸੀਂ ਮਜ਼ਦੂਰ ਲਗਵਾ ਸਕਦੇ ਹੋ। ਤੁਸੀਂ ਰੇਤਾ, ਸੀਮੈਂਟ, ਸਰੀਆ, ਇੱਟ, ਬਜਰੀ, ਪੱਥਰ, ਜੋ ਵੀ ਚੀਜ਼ ਤੁਸੀਂ ਦੇਣਾ ਚਾਹੁੰਦੇ ਹੋ ਇੱਥੇ ਆ ਕੇ ਦਾਨ ਕਰੋ ਤਾਂ ਜੋ ਰਾਮ ਭਗਵਾਨ ਦਾ ਇਹ ਮੰਦਿਰ ਫੇਰ ਉਸੇ ਤਰ੍ਹਾਂ ਸ਼ਾਨੋ ਸ਼ੌਕਤ ਦੇ ਨਾਲ ਸੁਸ਼ੋਭਿਤ ਹੋ ਸਕੇ ਤੇ ਭਗਵਾਨ ਆਪਣੀ ਕਿਰਪਾ ਬਰਸਾ ਸਕਣ।
ਸ਼੍ਰੀ ਰਾਮਚੰਦਰਾय ਨਮः, ਰਾਮਭਦਰਾय ਨਮः, ਸ਼੍ਰੀ ਰਘੁਨਾਥਾय ਨਮः, ਤੁਲਸੀਦਾਸਾय ਨਮੋ ਨਮः।
ਜੈ ਸ਼੍ਰੀ ਰਾਮ।
शान्तं शाश्वतं प्रेमे मनगं निर्वाण शान्तिप्रदं ब्रह्मा शम्भुभणन्द्र सेव्यमृतं वेदान्त वेदं विभुं रामाख्यं जगदीश्वरं सुरगुरुं मायामनुष्यं हरिं वन्दे।
ਕੰਮ ਤਾਂ ਪ੍ਰਮਾਤਮਾ ਦਾ ਹੈ। ਦੇਖੋ, ਨਾ ਮੈਂ ਇੱਥੇ ਰਹਿਣਾ, ਨਾ ਇਹਨਾਂ ਮਹੱਲਿਆਂ 'ਚ ਕਿਸੇ ਨੇ ਰਹਿਣਾ। ਤੇ ਹੁਣ ਸਾਡੀ ਬੇਨਤੀ ਹੈ ਵੀ ਪ੍ਰਸ਼ਾਸਨ ਦਾ ਜਿਹੜਾ ਸਿਸਟਮ ਹੈ ਜੀ, ਉਹ ਤੁਹਾਨੂੰ ਪਤਾ ਦੋ ਸਾਲ ਤਿੰਨ ਸਾਲ ਲੱਗੇਗਾ। ਅਸੀਂ ਇੱਥੇ ਆਪ ਪੈਸੇ ਇਕੱਠੇ ਕਰਕੇ ਛੱਤ ਪਵਾ ਲਾਂਗੇ। ਤੇ ਹੁਣ ਸਰਪੰਚ ਸਾਹਿਬ ਨੇ ਸਾਨੂੰ ਆਗਿਆ ਦਿੱਤੀ ਹੈ ਜੀ, ਤੇ ਅਸੀਂ ਤੁਹਾਡੀ ਕੋਈ ਵੀ ਉਮੀਦ ਤੋਂ ਬਾਹਰ ਪਿੱਛੇ ਨਹੀਂ ਹੋਵਾਂਗੇ, ਲੀਕ ਤੋਂ ਪਰਾਂ ਨਹੀਂ ਹੋਵਾਂਗੇ। ਅਸੀਂ ਸਿਰਫ ਪਾਠ ਪੂਜਾ ਹੀ ਕਰਨਾ ਹੈ, ਹੋਰ ਕੁਝ ਨਹੀਂ ਕਰਨਾ। ਦੋ ਟਾਈਮ ਆਰਤੀ ਹੋਏਗੀ ਜੀ। ਅਗਰ ਜੋਤੀ ਨੂੰ ਕਹਿੰਦੇ ਤੁਸੀਂ ਜੋਤੀ ਲੋਕ ਖੋਲ ਕੇ ਲੋਕ ਕਰਨਾ ਜੀ, ਆਰਤੀ, ਇਸ਼ਨਾਨ, ਬਸ ਹੋਰ ਕੁਝ ਨਹੀਂ ਕਰਨਾ ਜੀ। ਜਦੋਂ ਛੱਤ ਕਰਦੇ ਮੂੰਹ ਮਿੱਠਾ ਤੁਸੀਂ ਕਰੋ, ਤੁਹਾਡਾ ਸਾਡੇ ਨੂੰ ਬਹੁਤ ਸਹਿਯੋਗ ਹੈ ਜੀ।
ਜੈ ਸ਼੍ਰੀ ਰਾਮ। ਜੈ ਵੀਰ ਬਜਰੰਗੇ। ਓਮ ਨਮੋ ਪਾਰਵਤੀ ਪਤੇ ਹਰੀ ਹਰੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।